ਧਰਤੀ ਗੋਲ ਘੁੰਮ ਰਹੀ ਹੈ, ਸੂਰਜ ਦੇ ਪਾਸੇ ਆਪਣਾ ਪਾਸਾ ਹੋ ਗਿਆ, ਅਮਰੀਕਾ ਵਾਲੇ ਅੱਗੇ ਆ ਗਏ ਤੇ ਉਧਰ ਹੁਣ ਚਾਨਣ ਪੈ ਰਿਹਾ।
ਹਾਂਜੀ।
ਪਰ ਉਹ ਸੂਰਜ ਦੇ ਕੋਲ ਉਹ ਚਾਨਣ ਕਿੱਥੋਂ ਆਇਆ?
ਹੂੰ ਹੂੰ
ਚਾਨਣ ਦੇ ਛੋਟੇ ਤੋਂ ਛੋਟੇ ਹਿੱਸੇ ਨੂੰ ਫੋਟੋਨ ਕਹਿੰਦੇ ਨੇ।
ਫੋਟੋਨ ਕਹਿੰਦੇ।
ਹੋ ਸਕਦਾ ਆਉਣ ਵਾਲੇ ਸਮੇਂ 'ਚ ਫੋਟੋਨ ਦੇ ਅੰਦਰ ਵੀ ਝਾਤੀ ਮਾਰ ਕੇ ਵੇਖਣ।
ਇਹ ਤਰੰਗ ਹੈ ਇੱਕ।
ਤਰੰਗ ਹੈ।
ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ।
ਹਾਂ
ਮੈਂ ਬੋਲਣ ਦੇ ਕੋਈ ਬੱਟੇ ਤਾਂ ਨਹੀਂ ਸੁੱਟ ਰਿਹਾ ਵੀ ਇੰਨੇ ਵਜਨ ਦਾ ਬੱਟਾ ਹੈ, ਹੁਣ ਵੱਧ ਸੁਣੂ, ਹਨਾ?
ਨਾ, ਬਿਲਕੁਲ ਇੰਨੇ ਵਜਨ ਦਾ। ਹਾਂ, ਉਂਝ ਬੋਲਣ 'ਚ ਕਹਿ ਦਿੰਦੇ, ਕਹਿੰਦੇ ਕੋਈ ਵਜਨ ਵਾਲੀ ਗੱਲ ਕਰ।
ਇਹ ਤਾਂ ਨਹੀਂ ਹੈਗਾ। <laughs> ਫਿਰ ਦੋਨੋਂ ਸਾਇੰਸਦਾਨਾਂ ਦੇ ਦੋ ਧੜੇ ਬਣ ਗਏ।
ਪਰ
ਮੈਕਸਵੈਲ ਕਹਿੰਦਾ ਮੈਂ ਵੀ ਸਹੀ ਆ, ਨਿਊਟਨ ਹੋਰੀ ਕਹਿੰਦੇ ਅਸੀਂ ਵੀ ਸਹੀ ਆ।
ਅੱਛਾ, ਹਾਂ, ਅਸੀਂ ਵੀ ਸਹੀ ਹਾਂ। ਇਹ ਵੇਖ ਲਓ, ਹਰੇਕ ਸਬਜੈਕਟ 'ਚ ਹੀ ਹੈ ਕੋਈ, ਚਾਹੇ ਕੋਈ ਯਾਨੀ ਕਿ ਲਿਟਰੇਚਰ ਉਠਾ ਕੇ ਵੇਖ ਲਓ, ਹਿਸਟਰੀ ਦੇ ਵਿੱਚ ਤੇ ਫਲਾਂ ਕੁਝ ਇਤਿਹਾਸਕਾਰਾਂ ਦੇ ਅਨੁਸਾਰ ਇਹ ਲੜਾਈ ਇਦੋਂ ਹੋਈ ਹੈ, ਕੁਝ ਕਹਿੰਦੇ ਅਸੀਂ ਹੋਈ ਹੈ ਨਾ।
ਹਾਂ, ਇਹ ਵੀ ਲੜਾਈ ਸੀ ਇੱਕ।
ਇਹ ਧੜੇ ਚੱਲਦੇ ਹੀ ਆ ਰਹੇ ਨੇ ਸ਼ੁਰੂ ਤੋਂ।
ਜਦੋਂ ਨਵੀਂ ਥਿਊਰੀ ਆਉਂਦੀ ਹੈ, ਪਿਛਲੀ ਥਿਊਰੀ ਚੈਲੰਜ ਹੁੰਦੀ ਹੈ, ਫਿਰ ਟਕਰਾਅ ਤਾਂ ਹੁੰਦਾ ਹੀ ਹੈ।
ਹੂੰ ਹੂੰ ਚੈਲੰਜ ਹੋ ਜਾਂਦੀ ਹੈ ਹੁਣ।
ਹਾਂ, ਜਿਹੜਾ ਸਾਰੇ ਦਾ ਸਾਰਾ ਪਸਾਰਾ ਹੈ ਨਾ, ਇਹ ਐਨਰਜੀ ਹੈ।
ਹਾਂਜੀ,
ਚਾਨਣ ਆ ਰਿਹਾ ਸੂਰਜ ਤੋਂ, ਐਡੀ ਦੂਰ ਚਾਨਣ ਆ ਰਿਹਾ ਹੈ, 8 ਮਿੰਟਾਂ ਦੇ ਵਿੱਚ ਲਾਈਟ ਪਹੁੰਚ ਜਾਂਦੀ ਹੈ ਇੱਥੇ, ਹਨਾ?
ਸੂਰਜ ਤੋਂ ਸੂਰਜ ਦੀ ਲਾਈਟ ਧਰਤੀ ਤੇ 8 ਮਿੰਟਾਂ 'ਚ।
8 ਮਿੰਟਾਂ 'ਚ ਪਹੁੰਚ ਜਾਂਦੀ ਹੈ।
ਹਾਂ, ਸਪੀਡ ਆਫ ਲਾਈਟ ਜਿਵੇਂ ਪੜ੍ਹਦੇ ਸੀ ਆਪਾਂ 9ਵੀਂ 10ਵੀਂ ਤੱਕ ਹੀ ਪੜ੍ਹਿਆ ਮਾੜਾ ਮੋਟਾ ਵੀ 3 ਲੱਖ ਕਿਲੋਮੀਟਰ ਪ੍ਰਤੀ ਸੈਕਿੰਡ।
ਹਾਂ,
ਜੇ ਖਲੋਤਾ ਇੱਕ ਜਗ੍ਹਾ ਤੇ ਤਾਂ ਹੈ ਹੀ ਨਹੀਂ,
ਤਾਂ ਹੈ ਨਹੀਂ, ਜੇ ਤੁਰਿਆ ਜਾਂਦਾ ਤਾਂ ਹੈਗਾ,
ਤਾਂ ਉਦੋਂ ਹੀ ਦਿਖਾਈ ਦਊਗਾ ਸਾਨੂੰ ਉਹ ਜਦੋਂ ਤੁਰਿਆ ਜਾ ਰਿਹਾ।
ਜਦੋਂ ਤੁਰਿਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਨਾਲ ਮੇਰੇ ਵੀਰ ਜੀ ਬੈਠੇ ਨੇ, ਪ੍ਰੋਫੈਸਰ ਡਾਕਟਰ ਦਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਵੀਰ ਜੀ ਇੱਕ ਵਾਰੀ ਫੇਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੈਸੇ ਤਾਂ ਬੜੇ ਵਿਸ਼ੇ ਨੇ ਇਹਦੇ ਵਿੱਚ, ਅੱਗੇ ਅਸੀਂ ਆਉਣ ਵਾਲੀ ਵੀਡੀਓ 'ਚ ਕਰਾਂਗੇ ਕਵਰ। ਤੇ ਜਿਵੇਂ ਅੱਜ ਗੱਲ ਕੀਤੀ, ਸੂਰਜ ਹੀ ਮੱਥੇ ਲੱਗ ਰਿਹਾ ਹੁਣ ਤੇ, ਜਾਣੀ ਕਿ ਟਿੱਕੀ ਬਿਲਕੁਲ ਛੁਪ ਚੱਲੀ ਹੈ।
ਹਾਂਜੀ,
ਇਹ ਚਾਨਣ, ਮਤਲਬ ਚਾਨਣ ਕਾਹਦਾ ਬਣਿਆ ਹੁੰਦਾ ਹੈ? ਇਸ ਤੋਂ ਹੋਰ ਸਿੰਪਲ ਕੁਐਸਚਨ ਮੈਂ ਕੀ ਪੁੱਛ ਲਾਂ ਵੀ ਚਾਨਣ ਕਿਵੇਂ ਬਣਦਾ ਇਹਦੇ ਬਾਰੇ ਚਾਨਣ ਤੇ ਚਾਨਣਾ ਪਾਓ ਮਾੜਾ ਜਿਹਾ ਵੀ ਇਹ ਕਿਵੇਂ ਹੈ, ਹਨਾ।
<laughs> ਚਾਨਣ ਤੇ ਚਾਨਣਾ ਪਾਈਏ।
ਹਨੇਰਾ ਹੋ ਰਿਹਾ ਹੁਣ ਹੌਲੀ ਹੌਲੀ, 11-12 ਘੰਟੇ ਨਹੀਂ ਯਾਨੀ ਕਿ ਹਨੇਰਾ ਹੋ ਜਾਣਾ।
ਹਾਂਜੀ ਹਾਂ,
ਚਲੋ ਉਹ ਤਾਂ ਸਭ ਨੂੰ ਹੀ ਪਤਾ, ਧਰਤੀ ਗੋਲ ਘੁੰਮ ਰਹੀ ਹੈ, ਸੂਰਜ ਦੇ ਪਾਸੇ ਆਪਣਾ ਪਾਸਾ ਹੋ ਗਿਆ, ਅਮਰੀਕਾ ਵਾਲੇ ਅੱਗੇ ਆ ਗਏ ਤੇ ਉਧਰ ਹੁਣ ਚਾਨਣ ਪੈ ਰਿਹਾ।
ਹਾਂਜੀ।
ਪਰ ਉਹ ਸੂਰਜ ਦੇ ਕੋਲ ਉਹ ਚਾਨਣ ਕਿੱਥੋਂ ਆਇਆ?
ਹੂੰ ਹੂੰ
ਉਹ ਯਾਨੀ ਕਿ ਕਾਹਦਾ ਬਣਿਆ ਉਹ
ਕਿੱਥੋਂ ਆਇਆ ਚਾਨਣ? ਟੈਕਨੀਕਲ ਲੈਂਗੁਏਜ ਦੇ ਵਿੱਚ ਕਹੀਏ ਇਲੈਕਟ੍ਰੋਮੈਗਨੈਟਿਕ ਵੇਵ ਹੈ, ਉਹ ਵੀ ਇੱਕ ਐਨਰਜੀ ਹੈ।
ਤਰੰਗ?
ਜਿਹੜਾ ਸਾਰੇ ਦਾ ਸਾਰਾ ਪਸਾਰਾ ਹੈ ਨਾ, ਇਹ ਐਨਰਜੀ ਹੈ।
ਹਾਂਜੀ,
ਐਨਰਜੀ ਚਾਹੇ ਰੇਡੀਏਸ਼ਨ ਦੀ ਫਾਰਮ ਦੇ ਵਿੱਚ ਕਹਿ ਲਓ, ਚਾਹੇ ਆਪਾਂ ਮੈਟਰ ਦੀ ਫਾਰਮ ਦੇ ਵਿੱਚ ਕਹਿ ਲਓ।
ਹਾਂ, ਹੂੰ
ਮੈਟਰ ਮਤਲਬ ਜਿਹਦਾ ਵਜਨ ਹੈ।
ਮੈਂ ਵੀ ਐਨਰਜੀ ਹਾਂ, ਤੁਸੀਂ ਵੀ ਐਨਰਜੀ ਹੋ।
ਹਾਂ, ਦੋ ਚੀਜ਼ਾਂ, ਇੱਕ ਮੈਟਰ ਹੈ, ਇੱਕ ਰੇਡੀਏਸ਼ਨ ਹੈ।
ਮੈਟਰ, ਰੇਡੀਏਸ਼ਨ ਹੈ।
ਇਹਨਾਂ ਦੇ ਉੱਪਰ ਪਈ ਹੈ ਐਨਰਜੀ। ਐਨਰਜੀ ਨੂੰ ਵੰਡ ਲਿਆ, ਇੱਕ ਰੇਡੀਏਸ਼ਨ ਦੀ ਫਾਰਮ ਦੇ ਵਿੱਚ, ਇੱਕ ਮੈਟਰ ਦੀ ਫਾਰਮ ਦੇ ਵਿੱਚ।
ਓਕੇ ਓਕੇ, ਰੇਡੀਏਸ਼ਨ ਦੀ ਫਾਰਮ 'ਚ ਹੈ। ਹੂੰ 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 ਹੂੰ
ਮੈਟਰ ਦੀ ਫਾਰਮ ਦੇ ਵਿੱਚ ਮਤਲਬ ਉਹਦਾ ਵਜਨ ਹੈ, ਚਾਹੇ ਵਜਨ ਥੋੜ੍ਹਾ ਹੈ, ਐਟਮ ਹੈ, ਚਾਹੇ ਵੱਡਾ ਧਰਤੀ ਹੈ ਜਾਂ ਹੋਰ ਕੋਈ ਵੱਡਾ ਗ੍ਰਹਿ ਹੈ, ਜੋ ਮਰਜ਼ੀ ਲਾ ਲਈਏ, ਮੈਟਰ ਹੈ ਨਾ, ਹੈ ਨਾ?
ਹੂੰ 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 ਅੱਛਾ ਜੀ, ਹਾਂ ਬਿਲਕੁਲ।
ਇੱਕ ਰੇਡੀਏਸ਼ਨ ਹੈ, ਉਹ ਮੈਟਰ ਨਹੀਂ, ਉਹਦਾ ਵਜਨ ਨਹੀਂ, ਉਹ ਆ ਰਹੀ ਹੈਗੀ ਜਿਹੜੀ ਲਾਈਟ ਹੈ।
ਹਾਂ, ਤਰੰਗ ਹੈ।
ਇਹ ਤਰੰਗ ਹੈ ਇੱਕ। ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ।
ਹਾਂ,
ਮੈਂ ਬੋਲਣ ਦੇ ਕੋਈ ਬੱਟੇ ਤਾਂ ਨਹੀਂ ਸੁੱਟ ਰਿਹਾ ਵੀ ਇੰਨੇ ਵਜਨ ਦਾ ਬੱਟਾ ਹੈ, ਹੁਣ ਵੱਧ ਸੁਣੂ, ਹਨਾ?
ਨਾ ਬਿਲਕੁਲ, ਇੰਨੇ ਵਜਨ ਦਾ, ਹਾਂ।
ਇਹ ਤਾਂ ਨਹੀਂ ਹੈਗਾ, ਹਨਾ?
ਉਂਝ ਬੋਲਣ 'ਚ ਕਹਿ ਦਿੰਦੇ, ਕਹਿੰਦੇ ਕੋਈ ਵਜਨ ਵਾਲੀ ਗੱਲ ਕਰ, ਪਰ ਗੱਲ ਦਾ ਵਜਨ ਵੈਸੇ ਤੋਲਣ 'ਚ ਨਹੀਂ ਹੁੰਦਾ, ਸੁਣਨ 'ਚ ਹੈ।
<laughs> ਹਾਂ, ਇਹ ਤਰੰਗ ਹੈਗੀ, ਇਹ ਤਰੰਗ ਹੈ, ਤਰੰਗਾਂ ਨੇ ਨਾ।
ਇਹ ਤਰੰਗ ਹੈ ਇੱਕ। ਹਾਂ,
ਤੁਸੀਂ ਮੈਨੂੰ ਦੇਖ ਰਹੇ ਹੋ, ਤਰੰਗਾਂ ਨਾਲ ਦੇਖ ਰਹੇ ਹੋ।
ਇਹ ਵੀ ਤਰੰਗਾਂ ਨਾਲ ਦੇਖ ਰਿਹਾ।
ਹਨੇਰਾ ਹੋਵੇ ਦਿਸਦਾ ਨਹੀਂ ਹੈਗਾ,
ਹਾਂ, ਦਿਸਦਾ ਨਹੀਂ, ਅੱਖਾਂ ਤਾਂ ਮੇਰੀਆਂ ਉਹੀ ਨੇ।
ਅੱਖਾਂ ਤਾਂ ਉਹੀ ਨੇ।
ਉਸ ਚੀਜ਼ ਤੇ ਰੋਸ਼ਨੀ ਪੈਣੀ ਜ਼ਰੂਰੀ ਹੈ, ਨਾ ਕਿ ਅੱਖਾਂ ਤੇ ਵੀ ਪੜ੍ਹਦੇ ਹੁੰਦੇ।
ਵੀ ਇਹ ਇੱਕ ਇਲੈਕਟ੍ਰੋਮੈਗਨੈਟਿਕ ਵੇਵ ਹੈ।
ਹਾਂ
ਜਦੋਂ ਇਹ ਚੀਜ਼ ਦੀ ਖੋਜ ਹੋਈ, ਹਾਂ, ਇਲੈਕਟ੍ਰੋਮੈਗਨੈਟਿਕ ਵੇਵਸ ਦੀ ਜਿਹੜੀ ਇਲੈਕਟ੍ਰੋਮੈਗਨੈਟਿਕ ਥਿਊਰੀ ਆਈ, ਮੈਕਸਵੈਲ ਨੇ ਜਦੋਂ ਲੱਭੀ ਇਹ, ਵੀ ਇਹ ਕਹਾਣੀ ਹੈ ਵੀ ਇਹ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਵੈਕਿਊਮ ਦੇ ਵਿੱਚ ਦੀ ਵੀ ਲੰਘ ਜਾਂਦੀ ਹੈ, ਵੀ ਮੀਨਸ ਕਿ ਜਿੱਥੇ ਕੁਝ ਵੀ ਨਹੀਂ ਹੈਗਾ ਉਹਦੇ ਵਿੱਚ ਦੀ ਵੀ ਇਹ ਤਾਕਤ ਲੰਘ ਜਾਂਦੀ ਹੈ।
ਹਾਂ, ਚਾਨਣ ਦੀ। ਹੂੰ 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 ਹੂੰ। ਅੱਛਾ ਜੀ, ਅੱਛਾ। ਹੂੰ, ਲੰਘ ਜਾਂਦੀ ਹੈ।
ਇਹਨੇ ਫੇਰ ਨਿਊਟਨ ਵਾਲੀਆਂ ਜਿਹੜੀਆਂ ਨੇ, ਨਿਊਟੋਨੀਅਨ ਫਿਜ਼ਿਕਸ ਹੈ ਜਿਹੜੀ ਕਹਿੰਦੇ ਨੇ, ਜਿਹੜੀ ਹੁਣ ਚੱਲਦੀ ਆਈ ਹਨਾ, ਜਿਹਤੇ ਮਕੈਨਿਕਸ ਖੜੀ ਹੈ, ਉਹ ਚੀਜ਼ ਚੈਲੰਜ ਹੋ ਗਈ।
ਹੂੰ ਹੂੰ। ਹਾਂਜੀ। ਅੱਛਾ ਜੀ, ਅੱਛਾ ਜੀ,
ਹਾਂ, ਉਸ ਤੋਂ ਬਾਅਦ ਦੇ ਵਿੱਚ ਫਿਰ ਦੋਨੋਂ ਸਾਇੰਸਦਾਨਾਂ ਦੇ ਦੋ ਧੜੇ ਬਣ ਗਏ। ਮੈਕਸਵੈਲ ਕਹਿੰਦਾ ਮੈਂ ਵੀ ਸਹੀ ਹਾਂ, ਨਿਊਟਨ ਹੋਰੀ ਕਹਿੰਦੇ ਅਸੀਂ ਵੀ ਸਹੀ ਹਾਂ।
ਅੱਛਾ। ਹਾਂ, ਅਸੀਂ ਵੀ ਸਹੀ ਹਾਂ।
ਇਹਨਾਂ ਦੇ ਵਿੱਚ ਫਿਰ ਘਸਮਾਨ ਚੱਲਿਆ।
ਇਹ ਵੇਖ ਲਓ, ਹਰੇਕ ਸਬਜੈਕਟ 'ਚ ਹੀ ਹੈ ਕੋਈ, ਚਾਹੇ ਕੋਈ ਯਾਨੀ ਕਿ ਲਿਟਰੇਚਰ ਉਠਾ ਕੇ ਵੇਖ ਲਓ, ਹਿਸਟਰੀ ਦੇ ਵਿੱਚ ਤੇ ਫਲਾਂ ਕੁਝ ਇਤਿਹਾਸਕਾਰਾਂ ਦੇ ਅਨੁਸਾਰ ਇਹ ਲੜਾਈ ਇਦੋਂ ਹੋਈ ਹੈ, ਕੁਝ ਕਹਿੰਦੇ ਅਸੀਂ ਹੋਈ ਹੈ ਨਾ।
ਹਾਂ, ਇਹ ਵੀ ਲੜਾਈ ਸੀ ਇੱਕ।
ਇਹ ਧੜੇ ਚੱਲਦੇ ਹੀ ਆ ਰਹੇ ਨੇ ਸ਼ੁਰੂ ਤੋਂ।
ਜਦੋਂ ਨਵੀਂ ਥਿਊਰੀ ਆਉਂਦੀ ਹੈ, ਪਿਛਲੀ ਥਿਊਰੀ ਚੈਲੰਜ ਹੁੰਦੀ ਹੈ, ਫਿਰ ਟਕਰਾਅ ਤਾਂ ਹੁੰਦਾ ਹੀ ਹੈ।
ਹੂੰ ਹੂੰ। ਚੈਲੰਜ ਹੋ ਜਾਂਦੀ ਹੈ, ਹੁੰਦਾ ਹੀ ਹੈ। ਹਾਂ,
ਉਹ ਕਹਿੰਦਾ ਮੈਂ ਸਹੀ, ਉਹ ਕਹਿੰਦਾ ਮੈਂ ਸਹੀ।
ਵਿਰੋਧ ਤੇ ਵਿਕਾਸ ਦੋਵੇਂ ਨਾਲ ਨਾਲ।
ਤੁਸੀਂ ਗੱਲ ਕੀਤੀ ਹੈ ਚਾਨਣ ਦੀ।
ਹੂੰ, ਚਾਨਣ ਕੀ ਹੈ?
ਚਾਨਣ ਦੀ ਨਾ ਜਦੋਂ ਕਿਸੇ ਚੀਜ਼ ਦਾ ਦੇਖਣਾ ਹੁੰਦਾ ਹੈਗਾ ਵੀ ਇਹਦਾ ਅਸਰ ਕਿੱਦਾਂ ਕਿੱਦਾਂ ਹੈ, ਫਿਰ ਪਤਾ ਲੱਗਦਾ।
ਹੂੰ ਹੂੰ
ਦੋ ਥਿਊਰੀਆਂ ਨੇ ਇਹਦੇ ਤੇ, ਇੱਕ ਵੇਵੀ ਨੇਚਰ ਹੈ, ਇੱਕ ਇਹਦੀ ਪਾਰਟੀਕਲ ਨੇਚਰ ਹੈ।
ਹੂੰ। ਬੇਬੀ ਨੇਚਰ। ਅੱਛਾ।
ਪਾਰਟੀਕਲ ਨੇਚਰ, ਹਾਂ, ਇਹ ਹੁਣ ਦੋਨੋਂ ਚੀਜ਼ਾਂ ਮਿਕਸ ਹੋ ਗਈਆਂ।
ਹਾਂ।
ਜਦੋਂ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਵੀ ਇੱਕ ਰੇਡੀਏਸ਼ਨ ਹੁੰਦੀ ਹੈ, ਇੱਕ ਮੈਟਰ ਹੁੰਦਾ ਹੈ, ਹਨਾ?
ਹੂੰ। ਇੱਕ ਮੈਟਰ ਹੁੰਦਾ। ਹਾਂ।
ਚਾਨਣ ਬਾਰੇ ਇਹ ਚੀਜ਼ ਪਤਾ ਲੱਗੀ ਵੀ ਇਹ ਦੋਨੋਂ ਤਰ੍ਹਾਂ ਨਾਲ ਬਿਹੇਵ ਕਰ ਸਕਦਾ
ਅੱਛਾ ਜੀ, ਵੀ ਕਣ ਵੀ ਹੈਗੇ ਤੇ ਯਾਨੀ ਕਿ ਰੇਡੀਏਸ਼ਨ ਵੀ ਹੈ।
ਮੈਟਰ। ਹਾਂ, ਇਹ ਕਣ ਦੇ ਤੌਰ ਤੇ ਵੀ ਵਿਚਰਦਾ ਹੈ ਤੇ ਇਹ ਰੇਡੀਏਸ਼ਨ ਦੇ ਤੌਰ ਤੇ ਵੀ ਵਿਚਰਦਾ ਹੈ।
ਹਾਂ। ਅੱਛਾ ਜੀ।
ਤੇ ਜਾਣੀ ਕੁਆਂਟਮ ਮਕੈਨਿਕਸ ਕਹਿੰਦੀ ਹੈ ਵੀ ਇਹਦੀ ਕੀ ਹੈ, ਵੇਵੀ ਨੇਚਰ ਦੇ ਨਾਲ ਨਾਲ ਪਾਰਟੀਕਲ ਨੇਚਰ ਵੀ ਹੈ।
ਹਾਂ ਹਾਂ। ਹੂੰ
ਉਹ ਜਿਹੜਾ ਛੋਟੇ ਤੋਂ ਛੋਟਾ ਪਾਰਟੀਕਲ ਹੈ ਉਹਨੂੰ ਫੋਟੋਨ ਕਿਹਾ ਜਾਂਦਾ ਹੈ।
ਹੂੰ। ਚਾਨਣ ਦਾ ਸਭ ਤੋਂ ਛੋਟਾ ਜਿਹੜਾ ਹਿੱਸਾ ਹੈ, ਕਣ।
ਕਣ, ਹਾਂ, ਚਾਨਣ ਦਾ ਛੋਟੇ ਵੀ ਜੇ ਕਹਿ ਦਿੱਤਾ ਵੀ ਚਾਨਣ ਭਾਈ ਵੇਵ ਤਰੰਗ ਵੀ ਹੈ ਤੇ ਇਹ ਪਾਰਟੀਕਲ ਵੀ ਹੈ।
ਹਾਂ।
ਪਾਰਟੀਕਲ ਦਾ ਛੋਟੇ ਤੋਂ ਛੋਟਾ ਜਿਹੜਾ ਹਿੱਸਾ ਹੈ ਉਹਨੂੰ ਫੋਟੋਨ ਕਿਹਾ ਗਿਆ,
ਹੂੰ। ਚਾਨਣ ਦੇ ਛੋਟੇ ਤੋਂ ਛੋਟੇ ਹਿੱਸੇ ਨੂੰ ਫੋਟੋਨ ਕਹਿੰਦੇ ਨੇ।
ਫੋਟੋਨ ਕਹਿੰਦੇ ਨੇ।
ਬੋਲੇ, ਹੋ ਸਕਦਾ ਆਉਣ ਵਾਲੇ ਸਮੇਂ 'ਚ ਫੋਟੋਨ ਦੇ ਅੰਦਰ ਵੀ ਝਾਤੀ ਮਾਰ ਕੇ ਵੇਖਣ। ਹੁਣ ਅੱਗੇ ਇਹ ਕੀ ਹੈ? ਹੁਣ ਜਿਹੜਾ ਫੋਟੋਨ ਆ ਗਿਆ ਨਵਾਂ, ਇਹ ਕੀ ਹੈ? ਕਿਵੇਂ ਦਾ ਵਿਖਾਈ ਦਿੰਦਾ ਹੈ?
ਇਹਦੇ ਬਾਰੇ ਵੀ ਫਿਰ ਇੱਕ ਬੜੀ ਇੰਟਰਸਟਿੰਗ ਜੀ ਗੱਲ ਹੈ ਵੀ ਇਹ ਇੱਕ ਇੱਦਾਂ ਦਾ ਪਾਰਟੀਕਲ ਹੈ
ਹਾਂ।
ਜਿਹਦਾ ਨਾ ਤਾਂ ਮਾਸ ਹੈ, ਨਾ ਚਾਰਜ ਹੈ, ਜਦੋਂ ਖੜਾ ਹੁੰਦਾ, ਇਹਦਾ ਮਤਲਬ ਹੈ ਹੀ ਨਹੀਂ।
ਅੱਛਾ,
ਹੁਣ ਪਾਰਟੀਕਲ ਕਿਹੜਾ ਹੋਇਆ? ਜਿਹਦਾ ਮਾਸ ਹੀ ਨਹੀਂ।
ਜਿਹਦਾ ਮਾਸ ਹੀ ਨਹੀਂ, ਉਹਨੂੰ ਆਪਾਂ ਕੁਛ ਨਹੀਂ,
ਜਿਹਦਾ ਮਾਸ ਨਹੀਂ ਉਹ ਕੁਛ ਨਹੀਂ। ਮਤਲਬ ਜੇ ਉਹ ਖੜਾ ਹੈ ਤਾਂ ਕੁਛ ਨਹੀਂ, ਜੇ ਤੁਰਿਆ ਜਾਂਦਾ ਤਾਂ ਉਹ ਪਾਰਟੀਕਲ ਹੈ।
ਤਾਂ ਉਹ ਹੈਗਾ।
ਹਾਂ, ਤਾਂ ਉਹ ਹੈਗਾ।
ਅੱਛਾ, ਇਹ ਹੈ ਫੋਟੋਨ ਹੈ।
ਫੋਟੋਨ ਇਹ ਚੀਜ਼ ਹੈ।
ਜੇ ਖਲੋਤਾ ਇੱਕ ਜਗ੍ਹਾ ਤੇ ਤਾਂ ਹੈ ਹੀ ਨਹੀਂ,
ਤਾਂ ਹੈ ਨਹੀਂ, ਜੇ ਤੁਰਿਆ ਜਾਂਦਾ ਤਾਂ ਹੈਗਾ,
ਤਾਂ ਉਦੋਂ ਹੀ ਦਿਖਾਈ ਦਊਗਾ ਸਾਨੂੰ ਉਹ ਜਦੋਂ ਤੁਰਿਆ ਜਾ ਰਿਹਾ।
ਜਦੋਂ ਤੁਰਿਆ ਜਾਂਦਾ।
ਮਤਲਬ ਔਖਾ ਵੀ ਨਹੀਂ ਕਹਿ ਸਕਦੇ, ਲੇਕਿਨ ਅਸੀਂ ਇਹ ਦੇਖਦੇ ਵੀ ਵਿਗਿਆਨੀ ਕਿੱਥੋਂ ਤੱਕ ਗਏ ਹੋਏ ਨੇ।
ਹਾਂ,
ਆਲੇ ਦੁਆਲੇ ਚੋਂ ਕਈ ਕੁਝ ਕੱਢਤਾ ਉਹਨਾਂ ਨੇ, ਰੱਬੀ ਕਣਾਂ ਤੱਕ ਦੀਆਂ ਗੱਲਾਂ ਹੋ ਰਹੀਆਂ, ਅੱਗੇ ਜਾ ਕੇ ਕਰਾਂਗੇ ਆਪਾਂ ਗੱਲਾਂ ਉਹਨਾਂ ਦੀਆਂ ਵੀ। ਅੱਗੇ ਅਸੀਂ ਫਿਜ਼ਿਕਸ ਦੇ ਹੋਰ ਵਧੀਆ ਵਧੀਆ ਕਨਸੈਪਟ ਜਿਹੜੇ ਨੇ, ਤੁਹਾਨੂੰ ਹੈਰਾਨ ਕਰਨ ਵਾਲੇ ਟੌਪਿਕ ਨੇ ਜਿਹੜੇ, ਉਹ ਡਾਕਟਰ ਸਾਹਿਬ ਨਾਲ ਆਪਾਂ ਸਾਂਝੇ ਕਰਾਂਗੇ। ਅੱਜ ਦੇ ਲਈ ਇੰਨਾ ਹੀ ਹੈ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ।
Thank.
ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ Professor saab vlogs. ਮਿਲਦੇ ਹਾਂ ਕਿਸੇ ਅਗਲੀ ਐਜੂਕੇਸ਼ਨਲ ਵੀਡੀਓ ਦੇ ਵਿੱਚ।